ਕਿਉਂਕਿ ਤੂੰ ਤਾਂ ਸਾਡੇ ਸ਼ਰੀਕਾਂ ਵਾਲੀ ਕੀਤੀ ਆ, ਤੂੰ ਤਾਂ ਸਾਨੂੰ ਵਿਸਾਰਤਾ ਸੀਗਾ ਕਿ ਇਹ ਹਲਕਾ ਸਾਡਾ ਹਲਕਾ ਦੇ ਵਿੱਚ ਨਹੀਂ ਆਉਂਦਾ। ਮਾਹਲਾ ਕਲਾਂ, ਮਾਹਲਾ ਕਲਾਂ ਦੁਖੀ ਲੋਕ ਆ ਅਸੀਂ, ਜੋ ਛੱਪੜ ਤੇ ਬੈਠੇ ਆ, ਕੈਂਸਰ ਦੇ ਨਾਲ ਸਾਡੀਆਂ ਮੌਤਾਂ ਹੋਈ ਜਾਂਦੀਆਂ, ਤੇ ਭਰਾਵਾ ਦੁਖੀ ਹੋ ਕੇ ਤੇਰੇ ਕੋਲ ਆ ਗਏ ਆ।
ਮਾਹਲਾ ਕਲਾਂ ਤੋਂ ਜਿਹੜਾ ਉੱਥੇ ਪੱਕਾ ਧਰਨਾ ਲੱਗਾ ਸੀਗਾ ਕੁਝ ਪਿੰਡ ਵਾਸੀਆਂ ਵੱਲੋਂ ਜਿਹੜੀਆਂ ਆਪਣੀਆਂ ਮੰਗਾਂ ਪ੍ਰਤੀ, ਸੋ ਉਹ ਅੱਜ ਹਲਕਾ ਵਿਧਾਇਕ ਸੁਖਾਨੰਦ ਦੇ ਕੋਠੀ ਦੇ ਅੱਗੇ ਜਿਹੜਾ ਧਰਨਾ ਦੇਣ ਲਈ ਇੱਥੇ ਉਹ ਪਹੁੰਚ ਚੁੱਕੇ ਹੈ।
ਅਸੀਂ ਆਖਿਆ ਸ਼ਾਇਦ ਤੂੰ ਸਾਨੂੰ ਭੁੱਲ ਗਿਆ ਹੋਵੇ, ਅਸੀਂ ਤੈਨੂੰ ਯਾਦ ਕਰਾ ਲਈਏ, ਅਸੀਂ ਤੈਨੂੰ ਵੋਟਾਂ ਪਾਈਆਂ ਸੀਗੀਆਂ। ਆ ਜਿਹੜੇ ਨੌਜਵਾਨ ਸਾਡੇ ਨਾਲ ਹੈਗੇ ਆ, ਉਹ ਝੰਡਾ ਚੁੱਕ ਕੇ ਤੇਰੀ ਪਾਰਟੀ ਦਾ ਮੂਹਰੇ ਹੋ ਕੇ ਤੁਰੇ ਸੀਗੇ, ਤੇ ਭਰਾਵਾ ਤੂੰ ਸਾਡਾ ਸ਼ਰੀਕਾਂ ਵਾਲੀ ਕੀਤੀ ਆ ਤੇ ਅੱਜ ਸਾਨੂੰ ਤੇਰੇ ਬਾਰ ਦੇ ਮੂਹਰੇ ਆਉਣਾ ਪੈ ਗਿਆ।
ਸੋ ਪੁਲਿਸ ਪਾਰਟੀ ਵੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਕੰਟਰੋਲ ਕਰਨ ਦੇ ਲਈ ਇੱਥੇ ਵਿਧਾਇਕ ਦੇ ਘਰ ਦੇ ਸਾਹਮਣੇ ਪਹੁੰਚੀ ਹੈ।
ਸਾਨੂੰ ਦੋ ਮਹੀਨੇ ਹੋ ਗਏ ਆ ਛੱਪੜ ਦੇ ਬੈਠਿਆਂ ਨੂੰ ਧਰਨਾ ਲਾ ਕੇ ਕਿ ਸਾਡੀਆਂ ਮੌਤਾਂ ਕੈਂਸਰ ਦਾ ਹੋਈ ਜਾਂਦੀਆਂ, ਤੇ ਤੂੰ ਉੱਥੇ ਸਾਡੇ ਕੋਲੇ ਦੋ ਮਿੰਟ ਦਾ ਟਾਈਮ ਕੱਢ ਕੇ ਨਹੀਂ ਗਿਆ। ਇਸ ਲਈ ਭਰਾਵਾ ਸਾਨੂੰ ਤੇਰੇ ਘਰ ਦੇ ਕੋਲੇ ਆਉਣਾ, ਤੇਰੇ ਘਰ ਦੇ ਮੂਹਰੇ ਆਉਣਾ ਸਾਡੀ ਮਜਬੂਰੀ ਬਣ ਗਈ ਆ।
ਸੋ ਇਸ ਧਰਨੇ ਦੀ ਅਗਵਾਈ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਸੇਵਾਦਾਰ ਜਿਹੜੇ ਜਥੇਦਾਰ ਤੀਰਥ ਸਿੰਘ ਮਾਹਲਾ ਤੇ ਉਹਨਾਂ ਦੇ ਸੁਪੁੱਤਰ ਵੀ ਜਿਹੜੇ ਇਸ ਧਰਨੇ ਨੂੰ ਸੋਧਨ ਕਰਨ ਦੇ ਲਈ ਪਹੁੰਚੇ ਹੈ।
ਇਸ ਲਈ ਸਾਡਾ ਰੋਸ ਵੀ ਜਾਇਜ਼ ਆ। ਜਿਹੜਾ ਅਸੀਂ ਪਾਈਪਾਂ ਪਾਈਆਂ ਸੀਗੀਆਂ ਆਪਦੇ ਪੰਚਾਇਤੀ ਜ਼ਮੀਨ ਨੂੰ ਠੇਕੇ ਦੇ ਕੇ ਪਾਈਪਾਂ ਪਾਈਆਂ ਸੀਗੀਆਂ, ਉਹ ਪੰਜ ਛੇ ਲੱਖ ਰੁਪਈਆ ਸਾਡੇ ਕੋਲ ਸੀਗਾ, ਅਸੀਂ ਉਹ ਵੀ ਲਾ ਲਿਆ।
ਸੋ ਮਾਮਲਾ ਕੀ ਹੈ, ਗੱਲਬਾਤ ਕਰਾਂਗੇ ਆਪਾਂ ਸਾਰੇ ਹੀ ਜਿਹੜੇ।
ਤੇ ਉਦੋਂ ਅੱਗੇ ਤੋਂ ਪਾਈਪਾਂ ਦਾ ਕੰਮ ਕਰਤਾ ਬੰਦ, ਤੇ ਹੁਣ ਸਾਡੇ ਵੱਸੋਂ ਗੱਲ ਬਾਹਰ ਹੋ ਗਈ, ਅਸੀਂ ਤੇਰੇ ਕੋਲੇ ਆ ਗਏ ਬਾਈ ਜੀ।
ਸੋ ਇਸ ਜਿਹੜੀ ਹਲਕਾ ਵਿਧਾਇਕ ਦੇ ਘਰ ਦਾ ਘਿਰਾਓ ਕਹਿ ਲਓ ਜਾਂ ਧਰਨਾ ਕਹਿ ਲਓ, ਇਹਦੀ ਅਗਵਾਈ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਸੇਵਾਦਾਰ ਜਥੇਦਾਰ ਤੀਰਥ ਸਿੰਘ ਮਾਹਲਾ ਕਰ ਰਹੇ ਹੈ।
ਹਾਲਾਂਕਿ ਉਹਨਾਂ ਨੇ ਕਿਹਾ ਕਿ ਅੱਜ ਉਹ ਇੱਕ ਅਕਾਲੀ ਦਲ ਪਾਰਟੀ ਵਜੋਂ ਨਹੀਂ, ਸਗੋਂ ਪਿੰਡ ਦੇ ਵਾਸੀ ਵਜੋਂ ਇੱਥੇ ਇੱਕ ਮੰਗ ਪੱਤਰ ਦੇਣ ਲਈ ਆਏ ਹਨ।
ਸੋ ਬਚਾਓ ਪੱਖ ਦੇ ਲਈ ਥਾਣਾ ਬਾਘਾ ਪੁਰਾਣਾ ਤੇ ਸਮਾਲਸਰ ਦੀ ਪੁਲਿਸ ਵੀ ਵੱਡੀ ਗਿਣਤੀ 'ਚ ਇੱਥੇ ਪਹੁੰਚੀ ਹੋਈ ਹੈ।
ਮਾਹਲਾ ਸਾਹਿਬ, ਅੱਜ ਅੰਮ੍ਰਿਤਪਾਲ ਸਿੰਘ ਸੁਖਾਨੰਦ ਵਿਧਾਇਕ ਹਲਕਾ ਬਾਘਾ ਪੁਰਾਣਾ ਦੇ ਗ੍ਰਹਿ ਵਿਖੇ ਅਹ, ਤੁਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ, ਕੀ ਮਾਮਲਾ ਹੈ? ਅਹ, ਕੀ ਇਸ ਤਰ੍ਹਾਂ ਦਾ ਕੋਈ ਮੈਟਰ ਸੀਗਾ ਜਿਹੜਾ ਅੱਜ ਇੱਥੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਪਹੁੰਚੇ ਹੋ?
ਅੱਜ ਅਸੀਂ ਸਮੂਹ ਨਗਰ ਨਿਵਾਸੀ ਸ਼ਹੀਦ ਸੂਬੇਦਾਰ ਜੋਗਿੰਦਰ ਸਿੰਘ ਦਾ ਸਾਰਾ ਹੀ ਕਹਿ ਲਓ ਪਿੰਡ ਦਾ ਪਰਿਵਾਰ ਇੱਥੇ ਇਸ ਕਰਕੇ ਪਹੁੰਚੇ ਆ ਐਮਐਲਏ ਸਾਹਿਬ ਦੇ ਗ੍ਰਹਿ ਵਿਖੇ ਮੈਮੋਰੰਡਮ ਦੇਣ ਵਾਸਤੇ ਕਿ ਦੋ ਮਹੀਨਿਆਂ ਤੋਂ ਲਗਾਤਾਰ ਸਾਡੇ ਸਾਰੇ ਹੀ ਨਗਰ ਨੇ ਧਰਨਾ ਲਾਇਆ, ਸਾਰੇ ਹੀ ਸ਼ਮੂਲੀਅਤ ਕਰਦੇ ਆ। ਏਕੇ ਦੇ ਨਾਲ ਸਾਰਿਆਂ ਨੇ ਜਿਹੜਾ ਕਿ ਅੱਜ ਕਿਹਾ ਕਿ ਐਮਐਲਏ ਸਾਹਿਬ ਦੇ ਪਿੰਡ ਜਾ ਕੇ ਮੈਮੋਰੰਡਮ ਦੇ ਕੇ ਆਈਏ ਕਿ ਸਾਡਾ ਪਿੰਡ ਦਾ ਜਿਹੜਾ ਪਾਣੀ ਦਾ ਨਿਕਾਸ ਹੈ, ਵੈਸੇ ਪਹਿਲਾਂ ਹੋਇਆ ਹੋਇਆ, ਪਰ ਕੁਝ ਲੋਕ ਜਿਹੜੇ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਸੀ, ਉਹਨਾਂ ਨੇ ਮੋਟਰ ਪੱਟ ਦਿੱਤੀ। ਤਿੰਨ ਚਾਰ ਮਹੀਨੇ ਛੱਪੜ ਆ ਜਿਹੜਾ ਉਹ ਚੋਂ ਪਾਣੀ ਨਹੀਂ ਕੱਢਿਆ ਗਿਆ, ਮੋਟਰ ਪੱਟੀ ਗਈ, ਕਿਉਂਕਿ ਜਿਹੜਾ ਸਾਡੇ ਪਿੰਡ ਦਾ ਨਿਕਾਸ ਹੈ ਉਹ ਤਿੰਨ ਹਿੱਸਿਆਂ 'ਚ ਵੰਡਿਆ ਹੋਇਆ। ਇੱਕ ਹਿੱਸਾ ਇੱਕ ਛੱਪੜ ਹੋਰ ਪਾਸੇ ਆ, ਉਹ ਜ਼ਮੀਨਾਂ ਨੂੰ ਵੀ ਲੱਗਦਾ, ਸੇਮ 'ਚ ਵੀ ਜਾਂਦਾ, ਪਾਈਪਲਾਈਨ ਪਾਈ ਵੀ ਸਾਡੀ ਸਾਢੇ ਚਾਰ ਕਿਲੋਮੀਟਰ। ਇੱਕ ਤਾਂ ਨਾਲਿਆਂ ਦੇ ਰਾਹੀਂ ਅਸੀਂ ਮੋਟਰ ਲਾ ਕੇ ਕੁਝ ਪਾਈਪਲਾਈਨ ਪਾਈ ਹੈ, ਉਦੋਂ ਨਾਲਿਆਂ ਦੇ ਰਾਹੀਂ ਪਾਣੀ ਜਿਹੜਾ ਉਹ ਡਰਿਬਲ ਹੋਈ ਜਾਂਦਾ, ਕੁਝ ਵਾਹਣਾਂ ਨੂੰ ਲੱਗੀ ਜਾਂਦਾ, ਖੇਤਾਂ ਨੂੰ। ਇਹ ਛੱਪੜ ਦਾ ਪਾਣੀ ਜਿਹੜੇ ਸੰਬੰਧ 'ਚ ਆਏ ਆ, ਕੁਝ ਸੇਮ ਹੀ ਤੁਰਿਆ ਜਾਂਦਾ, ਪਰ ਉਹ ਤਿੰਨ ਚਾਰ ਮਹੀਨੇ ਮੋਟਰ ਪੱਟਣੇ ਕਰਕੇ ਓਵਰਫਲੋ ਹੋ ਗਿਆ ਛੱਪੜ, ਬਹੁਤ ਲੋਕ ਦੁਖੀ ਸੀ ਉੱਥੇ। ਫਿਰ ਸਾਰਿਆਂ ਨੇ ਰਲ ਕੇ ਪਿੰਡ ਆਏ ਨੇ ਧਰਨਾ ਦੇ ਦਿੱਤਾ। ਧਰਨਾ ਦੇਣ ਤੋਂ ਬਾਅਦ ਚਲੋ ਸਾਰੇ ਹੀ ਲੋਕ ਲੱਗੇ ਤੇ ਪਾਣੀ ਬਹੁਤ ਜਿਹੜਾ ਉਹ ਥੱਲੇ ਉਤਰ ਗਿਆ, ਮੋਟਰਾਂ ਲਾਤੀਆਂ। ਤੇ ਉਸ ਇਸ ਕਰਕੇ ਮੈਂ ਅੱਜ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਬਤੌਰ ਅਕਾਲੀ ਦਲ ਦਾ ਇਸ ਹਲਕੇ ਦਾ ਮੁੱਖ ਸੇਵਾਦਾਰ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਕੌਮੀ ਜਨਰਲ ਸੈਕਟਰੀ ਹੋਣ ਦੇ ਨਾਤੇ ਨਹੀਂ ਆਇਆ, ਮੈਂ ਅੱਜ ਪਿੰਡ ਦਾ ਨਾਗਰਿਕ ਹੋਣ ਦੇ ਤੌਰ ਤੇ ਸ਼ਮੂਲੀਅਤ ਕੀਤੀ ਹੈ। ਇੱਥੇ ਇਸ ਕਰਕੇ ਆਇਆ ਨਾਲ ਸਾਰੀ ਸੰਗਤ ਦੇ ਪਿੰਡ ਦਾ ਬਸ਼ਿੰਦਾ ਹੋਣ ਦੇ ਨਾਤੇ, ਕਿਉਂਕਿ ਪਾਰਟੀ ਬਾਜੀ ਚੋਂ ਉੱਪਰ ਉੱਠ ਕੇ ਅਸੀਂ ਪਿੰਡ ਚੋਂ ਸਾਰੇ ਜਾਣੇ ਆਏ ਆ। ਸਾਰੇ ਜਾਣਿਆਂ ਨੇ ਇਹ ਕਿਹਾ, ਤਹੱਈਆ ਕੀਤਾ ਕਿ ਅਸੀਂ ਜਾ ਕੇ ਐਮਐਲਏ ਨੂੰ ਇਹ ਤਾਂ ਗੱਲ ਦੱਸੀਏ ਕਿ ਐਮਐਲਏ ਸਾਹਿਬ, ਇਹ ਵੀ ਪਿੰਡ ਤੁਹਾਡੇ ਹਲਕੇ 'ਚ ਪੈਂਦਾ ਹੈ ਤੇ ਤੁਸੀਂ ਇਹਦਾ ਜਿਹੜਾ ਪਿੰਡ ਵੱਲ ਧਿਆਨ ਦਿਓ, ਕਿਉਂਕਿ ਦੋ ਮਹੀਨਿਆਂ ਤੋਂ ਲਗਾਤਾਰ ਧਰਨਾ ਜਾਰੀ ਹੈ।
ਤੇ ਉਸ ਧਰਨੇ ਦੇ ਵਿੱਚ ਐਮਐਲਏ ਸਾਹਿਬ ਨੇ ਸ਼ਮੂਲੀਅਤ ਨਹੀਂ ਕੀਤੀ, ਇਸ ਕਰਕੇ ਇੱਥੇ ਆਉਣਾ ਪਿਆ। ਤਾਂ ਹੀ ਅਸੀਂ ਆ ਕੇ ਬੇਨਤੀ ਕੀਤੀ। ਚਲੋ ਸਾਡੀ ਬੇਨਤੀ ਉਹਨਾਂ ਨੇ ਮਨਜ਼ੂਰ ਕੀਤੀ ਹੈ ਤੇ ਸਾਨੂੰ ਉਮੀਦ ਵੀ ਹੈ ਕਿ ਸ਼ਹੀਦ ਸੂਬੇਦਾਰ ਜੋਗਿੰਦਰ ਸਿੰਘ ਦਾ ਪਿੰਡ ਹੈ, ਨਾਮਵਰ ਪਿੰਡ ਹੈ, ਹਲਕੇ ਦਾ ਸਿਰੇ ਵਾਲਾ ਪਿੰਡ ਹੈ। ਇਸ ਕਰਕੇ ਸਾਨੂੰ ਉਮੀਦ ਆ ਕਿ ਪਾਣੀ ਆ ਜਿਹੜਾ ਸਾਡੇ ਨਗਰ ਦਾ ਉਹ ਨਿਕਾਸ ਆ ਜਿਹੜਾ ਉਹ ਜਿਵੇਂ ਅੱਗੇ ਪਹਿਲਾਂ ਕੰਟੀਨਿਊ ਚੱਲਦਾ ਸੀ ਉਸੇ ਤਰ੍ਹਾਂ ਚੱਲਦਾ ਰਹੂਗਾ। ਤੇ ਪਾਣੀ ਜਿਹੜਾ ਜਦੋਂ ਨਿਕਲ ਗਿਆ ਉਹਦੇ ਚ ਡਿੱਗ ਬਣਨੇ ਆ। ਸਵੱਛ ਭਾਰਤ ਦੇ ਰਾਹੀਂ ਤੀਹ ਲੱਖ ਰੁਪਈਆ ਜਿਹੜਾ ਨਗਰ ਨੂੰ ਆਇਆ ਸੈਂਟਰ ਸਰਕਾਰ ਦਾ, ਉਹ ਜਿਹੜੇ ਤੀਹ ਲੱਖ ਰੁਪਈਆ ਸੈਂਟਰ ਵੱਲੋਂ ਆਇਆ ਉਹ ਲੱਗ ਕੇ ਜੋ ਕੁਝ ਘਟਦੇ ਆ ਸਾਨੂੰ ਐਮਐਲਏ ਸਾਹਿਬ ਨੇ ਇਹ ਤਾਂ ਵਿਸ਼ਵਾਸ ਦਵਾਇਆ ਵੀ ਮੈਂ ਗ੍ਰਾਂਟ ਦੇਊਂਗਾ। ਚਲੋ ਅਸੀਂ ਕਹਿੰਦੇ ਵੀ ਚੰਗੀ ਗੱਲ ਹੈ, ਜੇ ਗ੍ਰਾਂਟ ਦੇਣਗੇ ਤਾਂ ਸਾਡੇ ਪਿੰਡ ਦਾ ਭਲਾ ਹੋਊਗਾ। ਇਸ ਕਰਕੇ ਸਾਰਾ ਨਗਰ ਆ ਜਿਹੜਾ ਸਮੁੱਚੇ ਤੌਰ ਤੇ ਆਇਆ।
ਤੇ ਬਾਈ ਜੀ, ਅਸੀਂ ਇੱਥੇ ਆਏ ਸੀ ਐਮਐਲਏ ਸਾਹਿਬ ਨੂੰ ਮੰਗ ਪੱਤਰ ਦੇਣ ਲਈ, ਅਸੀਂ ਇੱਥੇ ਪਹੁੰਚੇ ਸੀਗੇ ਤੇ ਉਹਨਾਂ ਨੇ ਸਾਡਾ ਮੰਗ ਪੱਤਰ ਲੈ ਲਿਆ। ਜੋ ਸਾਡਾ ਛੱਪੜ ਕੈਂਸਰ ਦੇ ਨਾਲ ਲੋਕਾਂ ਨੂੰ ਮਾਰਦਾ ਜਾਂਦਾ ਤੇ ਉਸ ਨੂੰ ਸਾਫ਼ ਸਫਾਈ ਦਾ ਜ਼ਿੰਮਾ ਲਿਆ ਐਮਐਲਏ ਸਾਹਿਬ ਨੇ ਤੇ ਬੱਤੀ ਲੱਖ ਰੁਪਈਆ ਸਾਡਾ ਇੱਥੇ ਆ ਗਿਆ ਤੇ ਸਾਡੇ ਕੋਲ ਕਹਿੰਦੇ ਆ ਉਹ, ਤੇ ਇਹਦੇ ਨਾਲ ਅਸੀਂ ਕੰਮ ਸ਼ੁਰੂ ਕਰਾਵਾਂਗੇ ਤੇ ਅਸੀਂ ਕੋਈ ਵੀ ਵਿਘਨ ਨਹੀਂ ਕਹਿੰਦੇ ਪੈਣ ਦੇਵਾਂਗੇ। ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਤੇ ਸਾਨੂੰ ਆਸ ਆ ਕਿ ਇਹ ਹੁਣ ਸਿਰੇ ਚੜ੍ਹ ਕੇ ਹਟਣਗੇ ਤੇ ਬਾਕੀ ਲੋਕਾਂ ਦੇ ਨਾਲ ਆ। ਤੇ ਜੇ ਇਹ ਕੰਮ ਸਿਰੇ ਲਾਉਂਦੇ ਆ ਬਹੁਤ ਧੰਨਵਾਦ ਆ, ਤੇ ਜੇ ਨਹੀਂ ਲਾਉਂਦੇ ਰੋਸ ਸਾਡਾ ਜਾਰੀ ਰਹੂਗਾ।
ਐਮਐਲਏ ਸਾਹਿਬ, ਅੱਜ ਮਾਹਲਾ ਕਲਾਂ ਤੋਂ ਜਿਹੜੀ ਸੰਗਤ ਆਈ ਸੀ ਤੁਹਾਨੂੰ ਮੰਗ ਪੱਤਰ ਦੇਣ ਲਈ, ਕੀ ਮਾਮਲਾ ਸੀ ਤੇ ਕੀ ਗੱਲਬਾਤ ਹੋਈ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਮਥਾੜੂ ਸਾਹਿਬ, ਤੁਸੀਂ ਕਵਰ ਕਰਨ ਲਈ ਪਹੁੰਚੇ ਹੋ। ਅੱਜ ਜਥੇਦਾਰ ਤੀਰਥ ਸਿੰਘ ਜੀ ਉਹ ਘਰੇ ਆਏ ਸੀਗੇ ਤੇ ਉਹਨਾਂ ਨੂੰ ਇੱਕ ਦੋ ਚੀਜ਼ਾਂ ਦੀ ਮੰਗ ਸੀਗੀ, ਡਿਮਾਂਡ ਸੀਗੀ। ਇੱਕ ਤਾਂ ਪਿੰਡ 'ਚ ਛੱਪੜ ਵਾਸਤੇ ਉਹ ਕਦੇ ਸਾਨੂੰ ਗ੍ਰਾਂਟ ਵਧਾ ਦਿਓ ਸਾਡੀ। ਮੈਂ ਪਹਿਲਾਂ ਪਿੰਡ ਨੂੰ ਬੱਤੀ ਲੱਖ ਰੁਪਇਆ ਦਿੱਤਾ ਹੋਇਆ ਸੀਗਾ, ਉਹ ਕਹਿੰਦੇ ਵੀ ਇਹਦੇ ਨਾਲ ਕੰਮ ਅਜੇ ਮੁਕੰਮਲ ਨਹੀਂ ਹੋਣਾਗਾ ਤੇ ਤੁਸੀਂ ਥੋੜੇ ਪੈਸੇ ਹੋਰ ਵਧਾਓ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜਿੰਨੇ ਕਹੋਗੇ ਉਹਨੇ ਆਪਾਂ ਦੇ ਦਾਂਗੇ। ਤਾਂ ਉਹ ਕਹਿੰਦੇ ਵੀ ਭਾਈ ਜਿੰਨੇ ਨਾਲ ਸਾਡੀ ਪਾਈਪਲਾਈਨ ਪੂਰੀ ਹੋ ਜੇ ਉਹਨੇ ਸਾਨੂੰ ਪੈਸੇ ਦੇ ਦਿਓ। ਤਾਂ ਉਹ ਮੈਂ ਕਿਹਾ, ਮੈਂ ਕਿਹਾ ਜੀ ਦੇ ਦਾਂਗੇ, ਤਾਂ ਕੋਈ ਵੱਡੀ ਗੱਲ ਨਹੀਂ, ਛੋਟੀ ਗੱਲ ਆ। ਦੂਜਾ ਇੱਕ ਮੈਂ ਹੀ ਉਹਨਾਂ ਤੋਂ ਪੁੱਛ ਲਿਆ, ਮੈਂ ਕਿਹਾ ਜੀ ਕੋਈ ਹੋਰ ਵੀ ਸਮੱਸਿਆ ਪਿੰਡ 'ਚ ਤਾਂ ਮੈਨੂੰ ਹੋਰ ਵੀ ਦੱਸੋ ਤੁਸੀਂ। ਤੇ ਉਹ ਕਹਿੰਦੇ ਵੀ ਸਾਡੇ ਪਿੰਡ ਦੇ ਵਿੱਚ ਇੱਕ ਕੋਈ ਗਲੀ ਦੱਸੀ ਉਹਨਾਂ ਨੇ, ਕਹਿੰਦੇ ਉਹ ਗਲੀ ਤੇ ਇੰਟਰਲੋਕ ਟਾਇਲ ਲੱਗਣ ਵਾਲੀ ਆ। ਮੈਂ ਉਹ ਵੀ ਮੌਕੇ ਤੇ ਡੀਸੀ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਜੀ ਆਪਾਂ ਉਹ ਵੀ ਕਰੀਏ। ਤਾਂ ਉਹ ਇਹ ਦੋ ਕੰਮ ਵਾਸਤੇ ਮੇਰੇ ਕੋਲ ਆਏ ਸੀਗੇ ਘਰੇ, ਛੱਪੜ ਵਾਸਤੇ ਉਹਦੀ ਗ੍ਰਾਂਟ ਵਧਾਉਣ ਵਾਸਤੇ ਤੇ ਇੱਕ ਕੋਈ ਗਲੀ ਸੀ ਪਿੰਡ 'ਚ। ਤੇ ਵਧੀਆ ਚਾਹ ਪਾਣੀ ਪੀ ਕੇ ਗਏ ਨੇ। ਤੇ ਆਪਾਂ ਮੈਂ ਕਿਹਾ, ਮੈਂ ਕਿਹਾ ਜੀ ਸਰਕਾਰ ਕੋਲ ਪੈਸੇ ਦੀ ਕਮੀ ਨਹੀਂ, ਜੇ ਕੋਈ ਇਹੋ ਜਿਹਾ ਕੰਮ ਹੁੰਦਾ ਤੁਸੀਂ ਚਾਹੇ ਮੈਨੂੰ ਅਹ ਦੱਸ ਦਿਆ ਕਰੋ, ਮੈਂ ਤਾਂ ਸਾਰੇ ਪਿੰਡਾਂ 'ਚ ਪੈਸੇ ਦਿੰਦੇ ਦਿੰਦਾ ਰਹਿਣਾ ਤੇ ਸਾਰੇ ਬਰਾਬਰ ਨੇ। ਤੇ ਤਾਂ ਦੋਵੇਂ ਚੀਜ਼ਾਂ ਉਹਨਾਂ ਦੀਆਂ ਮੈਂ ਪੂਰੀਆਂ ਕੀਤੀਆਂ ਨੇ, ਤਾਂ ਫਿਰ ਉਹ ਅੱਜ ਇਸੇ ਵਾਸਤੇ ਆਏ ਸੀ। ਪੱਚੀ ਤੀਹ ਬੰਦੇ ਸੀਗੇ, ਕੋਈ ਪਿੰਡ ਨਗਰ ਤਾਂ ਨਹੀਂ ਸੀਗਾ, ਨਗਰ ਤਾਂ ਪੱਚੀ ਸੌ ਤਿੰਨ ਹਜ਼ਾਰ ਆਬਾਦੀ ਆ। ਹਾਂ ਚਲੋ ਵਧੀਆ, ਸਾਰੇ ਬੰਦੇ ਆਏ, ਜੀ ਆਇਆਂ ਨੂੰ, ਚਾਹੇ ਮੇਰੇ ਕੋਲ ਇੱਕ ਬੰਦਾ ਵੀ ਆਵੇ ਮੈਂ ਤਾਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਹੁੰਦਾ। ਤੇ ਉਹਦੇ 'ਚ ਉਹ ਬੰਦਿਆਂ ਦੀ ਮਰਜ਼ੀ ਹੁੰਦੀ ਆ। ਮੈਂ ਉਹੀ ਉਹਨਾਂ ਨੂੰ ਗੱਲ ਕਹੀ ਵੀ, ਮੈਂ ਕਿਹਾ ਵੀ ਜਿਹੜਾ ਅਹ, ਸਭ ਤੋਂ ਪਹਿਲਾਂ ਆਪਾਂ ਦਫ਼ਤਰ 'ਚ ਕਹਿੰਦੇ ਆ ਬਾਈ ਜੀ ਮੇਰੇ ਪਿੰਡ 'ਚ ਇਹ ਕੰਮ ਚਾਹੀਦਾ, ਜੇ ਉੱਥੇ ਨਾ ਚੱਲੇ ਫਿਰ ਆਪਾਂ ਐਮਐਲਏ ਨੂੰ ਕਹਿ ਦਿੰਦੇ ਆ ਵੀ ਐਮਐਲਏ ਸਾਹਿਬ ਸਾਨੂੰ ਆਹ ਕੰਮ ਚਾਹੀਦਾ। ਜੇ ਉਹ ਵੀ ਨਾ ਹੋਵੇ ਫਿਰ ਤੀਜੇ ਨੰਬਰ ਤੇ ਆਪਾਂ ਡੀਸੀ ਕੋਲ ਜਾਂਦੇ ਆ, ਡੀ ਸਾਹਿਬ ਕੋਲ ਜਾਂਦੇ ਆ। ਜੇ ਉਹ ਨਾ ਹੋਵੇ ਚੌਥੇ ਨੰਬਰ ਤੇ ਫਿਰ ਆਪਾਂ ਧਰਨਾ ਦਿੰਦੇ ਆ ਆਪਦੇ ਪਿੰਡ। ਇਹ ਪਹਿਲਾਂ ਹੀ ਪੰਦਰਾਂ ਵੀਹ ਦਿਨਾਂ ਤੋਂ ਆਪਦੇ ਪਿੰਡ ਧਰਨਾ ਲਾਈ ਬੈਠੇ ਸੀ। ਮੈਂ ਤਾਂ ਉਦੋਂ ਦਾ ਵੀ ਇਹਨਾਂ ਨੂੰ ਕਹੀ ਜਾਂਦਾ ਸੀ, ਮੈਂ ਕਿਹਾ ਯਾਰ ਤੁਸੀਂ ਮੇਰੇ ਨਾਲ ਗੱਲ ਕਰ ਲਓ, ਤੁਹਾਡਾ ਅੱਧੇ ਮਿੰਟ ਦਾ ਕੰਮ ਆ ਕਿ ਤੁਸੀਂ ਆਹ ਪਿੰਡ ਧਰਨਾ ਨਾ ਲਾਓ। ਚਲੋ ਕਈ ਚੀਜ਼ਾਂ ਦੀਆਂ ਹੁੰਦੀਆਂ ਨੇ, ਅਹ ਕੋਈ ਆਪਦੀ ਆਪਦੀ ਸਾਰਿਆਂ ਦੀ ਸੋਚ ਹੁੰਦੀ ਆ। ਤਾਂ ਉਹੀ ਗੱਲ ਮੈਂ ਸਮਝਾਈ ਵੀ ਅੱਜ ਸਾਰਿਆਂ ਨੂੰ, ਮੈਂ ਕਿਹਾ ਯਾਰ ਤੁਸੀਂ ਪਹਿਲਾਂ ਮੈਨੂੰ ਫੋਨ ਕਰ ਲਿਆ ਕਰੋ, ਤੁਹਾਡਾ ਕੰਮ ਹੋ ਜਾਇਆ ਕਰੂ। ਜੇ ਤੁਹਾਡਾ ਕੰਮ ਨਾ ਹੋਵੇ ਫਿਰ ਤੁਸੀਂ ਅੱਗੇ ਅਗਲਾ ਸਟੈਪ ਇਹ ਹੁੰਦਾ ਵੀ ਫਿਰ ਆਪਾਂ ਧਰਨਾ ਲਾ ਸਕਦੇ ਹਾਂ। ਜੇ ਆਪਾਂ ਚੱਲ ਹੀ ਧਰਨੇ ਤੋਂ ਪਵਾਂਗੇ ਫਿਰ ਉਹ ਇਕੱਲੀ ਫੋਟੋਆਂ ਵਾਲੀ ਰਾਜਨੀਤੀ ਰਹਿ ਜਾਂਦੀ ਹੈ ਨਾ। ਤੇ ਜੇ ਆਪਾਂ ਕੰਮ ਕਰਾਉਣਾ ਫਿਰ ਕੰਮ ਕਰਾਉਣ ਦਾ ਸਹੀ ਤਰੀਕਾ ਇਹ ਆ ਵੀ ਤੁਸੀਂ ਫੋਨ ਕਰਿਆ ਕਰੋ, ਕੰਮ ਹੋ ਜਾਇਆ ਕਰੂ। ਇਹੀ ਮੈਂ ਅਹ, ਤੀਰਥ ਸਿੰਘ ਜੀ ਨੂੰ ਕਿਹਾ, ਮੈਂ ਕਿਹਾ ਜੇ ਕੋਈ ਇਹੋ ਜਿਹਾ ਨਿੱਕਾ ਮੋਟਾ ਕੰਮ ਹੁੰਦਾ ਤੁਸੀਂ ਮੈਨੂੰ ਫੋਨ ਕਰ ਦਿਆ ਕਰੋ ਤੇ ਮੈਂ ਭਾਈ ਕਰ ਦਿਆ ਕਰੂੰ। ਇਹ ਵੀ ਮ- ਤੁਹਾਡੇ ਪਿੰਡ ਦਾ ਮਾਮਲਾ, ਤੁਸੀਂ ਪਿੰਡ ਦੇ ਲੀਡਰ ਹੋ ਤੇ ਤੁਸੀਂ ਆਏ ਹੋ ਤੇ ਮੈਂ ਤੁਹਾਡੇ ਸਾਰੇ ਕੰਮ ਕਰਾਂਗੇ, ਕਿਉਂਕਿ ਐਮਐਲਏ ਹੋਣ ਦੇ ਨਾਤੇ ਮੇਰੇ ਕੋਲ ਤਾਂ ਸੱਤਰ ਇਕਹੱਤਰ ਪੰਚਾਇਤਾਂ ਨੇ, ਮੈਂ ਤਾਂ ਸਾਰਿਆਂ ਦੇ ਕੰਮ ਕਰਨੇ ਨੇ। ਠੀਕ ਆ, ਉਹ ਅੱਜ ਆਪਣੇ ਨਗਰ ਦੇ ਨੇ, ਨਗਰ ਵਾਸਤੇ ਆਏ ਨੇ, ਤਾਂ ਮੈਂ ਤਾਂ ਉਹਨਾਂ ਨਗਰਾਂ ਨੂੰ ਜਿਹੜੀਆਂ ਦੋ ਚੀਜ਼ਾਂ ਮੰਗੀਆਂ ਉਹ ਉਹਨਾਂ ਨੂੰ ਦਿੱਤੀਆਂ। ਮੈਂ ਤਾਂ ਇਹ ਵੀ ਕਿਹਾ, ਮੈਂ ਕਿਹਾ ਹੋਰ ਦੱਸੋ ਕੀ ਚਾਹੀਦਾ ਤੁਹਾਨੂੰ, ਉਹ ਵੀ ਜੋ ਕਹੋਗੇ ਉਹ ਮਿਲੂਗਾ। ਤਾਂ ਫਿਰ ਉਹ ਕਹਿੰਦੇ ਨਹੀਂ ਸਾਨੂੰ ਕਿਹੜਾ ਇੱਕ ਵਾਰ ਇਹ ਬਣਾ ਦਿਓ, ਬਾਅਦ ਚ ਫਿਰ ਬਾਅਦ ਚ ਦੇਖਾਂਗੇ। ਧੰਨਵਾਦ।